ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਮਿਲੂਗੀ ਜੀ ਥੋੜਾ ਜਿਹਾ ਸ਼ਾਪਿੰਗ ਦਾ ਬਲੌਗ, ਕਿ ਅਸੀਂ ਚੱਲੇ ਸੀਗੇ ਜੀ ਚੁੰਨੀ ਕਲਾ ਤੇ ਥੋੜੀ ਜਿਹੀ ਸ਼ਾਪਿੰਗ ਕਰਕੇ ਲੈ ਕੇ ਆਣੀ ਸੀਗੀ ਜੀ। ਤੇ ਨਾਲ ਦੀ ਨਾਲ ਜੇ ਟਾਈਮ ਰਹਿ ਗਿਆ ਤੇ ਸ਼ਾਇਦ ਅਸੀਂ ਨਾਨਕਿਆਂ ਵੀ ਜਾ ਕੇ ਆਉਂਗੇ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਪੂਰਾ ਬਲੌਗ ਅਟੈਂਡ ਕਰਿਓ ਤੇ ਲਾਸਟ ਵਿੱਚ ਸਾਨੂੰ ਕਮੈਂਟ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।
ਤੇ ਲਓ ਜੀ, ਅੱਜ ਅਸੀਂ ਬਣਾਏ ਸੀਗੇ ਜੀ ਪ੍ਰਿੰਸ ਦੀ ਫਰਮਾਇਸ਼ ਤੇ ਨਮਕੀਨ ਚਾਵਲ। ਤੇ ਦੇਖੋ ਕਿੰਨੇ ਵਧੀਆ ਕੱਲੇ ਕੱਲੇ ਵਿੱਚ ਮਟਰ, ਟਮਾਟਰ, ਅਦਰਕ, ਹਰੀ ਮਿਰਚ ਪਾ ਕੇ ਤੇ ਬਣਾਏ ਸੀਗੇ ਅਸੀਂ। ਇਹ 'ਚ ਆਲੂ ਨਹੀਂ ਪਾਏ ਹੈਗੇ ਜੀ। ਤੇ ਦੇਖੋ ਐਨ ਵਧੀਆ ਸੁੱਕ ਕੇ ਸੁੱਕੇ ਸੁੱਕੇ ਬਣੇ ਐਨ, ਕੱਲੇ ਕੱਲੇ ਚਾਵਲ ਬਣੇ ਜੀ। ਤੇ ਚਲੋ ਚਲੋ ਅਸੀਂ ਇਹਨਾਂ ਨੂੰ ਹਿਲਾਉਂਗੇ ਜੀ ਤੇ ਨਾਲੇ ਪਲੇਟਾਂ ਸਰਵ ਕਰੂੰਗੇ ਜੀ। ਪਲੇਟਾਂ 'ਚ ਪਾਉਂਦੇ ਆ ਜੀ ਤੇ ਸਾਰਿਆਂ ਨੂੰ ਖਾਣ ਵਾਸਤੇ ਦਿੰਦੇ ਤੇ ਪੁੱਛਦੇ ਆ ਵੀ ਨਮਕੀਨ ਚੌਲ ਕਿਸ ਤਰ੍ਹਾਂ ਦੇ ਬਣੇ ਆ ਜੀ, ਵਧੀਆ ਬਣੇ ਆ। ਤੇ ਚਲੋ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ। ਤੇ ਚੌਲ ਤਾਂ ਬਣ ਕੇ ਹੋ ਗਏ ਜੀ ਤਿਆਰ ਤੇ ਹੁਣ ਮੈਂ ਪਲੇਟਾਂ ਵਿੱਚ ਪਾ ਲਵਾਂ। ਲਓ ਜੀ, ਇੱਧਰ ਨਮਕੀਨ ਚੌਲ ਬਣ ਕੇ ਹੋ ਗਏ ਜੀ ਤਿਆਰ ਤੇ ਪਲੇਟਾਂ ਵਿੱਚ ਪਾ ਲਏ ਸੀਗੇ ਜੀ ਸਾਰਿਆਂ ਦੇ। ਤੇ ਇੱਧਰ ਦੇਖੋ ਜੀ ਨਮਕੀਨ ਚੌਲ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਜੀ। ਤੇ ਨਾਲ ਹੈਗਾ ਜੀ ਦਹੀਂ। ਤੇ ਜਿਹਨੇ ਜਿਹਨੇ ਜੀ ਮਟਰਾਂ ਟਮਾਟਰਾਂ ਵਾਲੇ ਚੌਲ ਖਾਣੇ ਜੀ ਤੇ ਆ ਜਾਓ ਜੀ ਸਾਡੀ YouTube family. ਤੇ ਦੇਖੋ ਐਨ ਗਰਮਾ ਗਰਮ ਚਾਵਲ ਹੈ ਜੀ। ਤੇ ਚਲੋ ਜੀ ਸੁੱਖ ਫੜਾ ਕੇ ਆਉਂਗੇ ਜੀ ਬਾਹਰ ਪ੍ਰਿੰਸ ਨੂੰ ਤੇ ਪ੍ਰਿੰਸ ਨੂੰ ਪੁੱਛਦੇ ਆ ਵੀ ਕਿਵੇਂ ਦੇ ਬਣੇ ਚਾਵਲ। ਚਾਵਲ ਚਾਵਲ ਤੇ ਪਹਿਲਾਂ ਤਾਂ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਪ੍ਰਿੰਸ ਦੀ ਫਰਮਾਇਸ਼ ਤੇ ਨਮਕੀਨ ਚੌਲ ਬਣੇ। ਪ੍ਰਿੰਸ ਕਹਿੰਦਾ ਚਾਵਲ ਖਾਣੇ ਮੈਂ ਦੁਪਹਿਰ ਨੂੰ।
ਹਾਂ, ਵਧੀਆ ਵਧੀਆ। ਮੇਰੇ ਬਹੁਤ ਜੀ ਕਰਦਾ ਖਾਣੇ ਨੂੰ।
ਸੰਡੇ ਸੀਗਾ, ਫਿਰ ਮੈਂ ਕਿਹਾ ਕਾਫੀ ਦਿਨ ਹੋ ਗਏ ਸੀਗੇ ਬਣਾਏ ਨੂੰ ਤੇ ਅੱਜ ਅਸੀਂ ਬਣਾ ਲਈਏ ਜੀ।
ਹਾਂਜੀ ਹਾਂਜੀ।
ਤੇ ਚਲੋ ਚਲੋ ਪ੍ਰਿੰਸ ਬਣ ਲੈ
ਮਮਾ, ਅਰੇ ਮੈਂਗੋ ਵਾਲਾ ਜੂਸ।
ਹੂੰ ਪੀ ਲਓ।
ਕੀ ਬਣਾਇਆ?
ਲੈ, ਸਤਿ ਸ਼੍ਰੀ ਅਕਾਲ ਤੇ ਮਿਲੋ ਸਾਡੀ ਹਰਸਿਮਰਤ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵੀ ਮੈਂਗੋ ਵਾਲਾ ਜੂਸ।
ਮੈਂਗੋ ਵਾਲਾ ਜੂਸ ਪੀਂਦਾ ਹੈ?
ਅਰੇ ਪੀ ਕੇ ਦੇਖਣਾ।
ਨਹੀਂ, ਮੈਂ ਨਹੀਂ ਪੀਣਾ, ਤੂੰ ਪੀ ਲੈ।
ਥੋੜੀ ਜਿਹੀ ਪੀ ਲੈ। ਲੈ ਵਧੀਆ।
ਸਵਾਦ। ਹੂੰ, ਸਵਾਦ। ਆ ਜਾਓ।
ਕੀ ਬਣਾਇਆ?
ਤੇ ਲਓ ਜੀ, ਪਹਿਲਾਂ ਤਾਂ ਮਿਲੋ ਜੀ।
ਕੀ ਬਣਾਇਆ?
ਤੇ ਲਓ ਜੀ, ਮਿਲੋ ਜੀ ਪ੍ਰਿੰਸ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਨਮਕੀਨ ਚੌਲ ਬਣ ਗਏ ਤੇ ਹੁਣ ਖਾ ਕੇ ਵੀ ਦੱਸ ਦਿਓ ਵੀ ਕਿਹੋ ਜਿਹੇ ਬਣੇ।
ਜਲੇਬੀਆਂ ਖਾਈਆਂ ਜੀ ਮੈਂ।
ਜਲੇਬੀਆਂ ਖਾਈਆਂ ਗਰਮਾ ਗਰਮ।
ਹੂੰ।
ਤੇ ਸਾਡੇ ਜੀ ਧਰਮਸ਼ਾਲਾ ਚ ਉਧਰ ਲੰਗਰ ਸੀਗਾ ਜੀ, ਇੱਧਰ ਤੋਂ ਜਲੇਬੀਆਂ ਵੀ ਆਈਆਂ ਸੀਗੀਆਂ ਜੀ।
ਵਧੀਆ ਬਣੇ।
ਵਧੀਆ ਬਣੇ, ਲੂਣ ਮਿਰਚ ਸਾਰਾ ਕੁਝ ਠੀਕ ਹੈ?
ਓਕੇ।
ਚੱਲ ਤੇ ਲੋ ਜੀ, ਪ੍ਰਿੰਸ ਲੱਗਿਆ ਜੀ ਚੌਲ ਖਾਣ ਤੇ ਹੁਣ ਅਸੀਂ ਆਪਾਂ ਵੀ ਲਈਏ ਚੌਲ ਪਾ ਕੇ ਗਰਮਾ ਗਰਮ ਲਿਆਂਦੀ ਤੁਹਾਨੂੰ ਪਾ ਕੇ ਮੈਂ। ਬਹਿ ਜਾਓ।
ਤੇ ਚਲੋ ਜੀ, ਆਪਾਂ ਵੀ ਖਾ ਲਈਏ ਜੀ ਚੌਲ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ,
ਅੱਜ ਚੱਲੇ ਜੀ ਕਿਸੇ ਸਾਹਿਬ।
ਪੀਚ ਮਾਮੂ ਨਾਲ।
ਹਾਂ, ਆਪਾਂ ਵੀ ਸਾਹਮਣੇ ਚੱਲ ਰਹੇ ਜੀ।
ਅੱਛਾ, ਕਿ ਕਿੱਥੇ ਚੱਲੇ ਆ?
ਤੇ ਕਿੱਥੇ ਚੱਲੇ ਆ? ਮੈਨੂੰ ਪਤਾ ਨਹੀਂ ਕਿੱਥੇ ਚੱਲੇ।
ਘੁੰਮੀ ਘੁੰਮੀ ਕਰਨ।
ਘੁੰਮ ਕਰਨ ਚੱਲੇ।
ਹੂੰ, ਹੋਰ
ਖਬਰ ਲਿਆ।
ਰੋਟੀ ਖਾ ਲਈ ਗਿਆ ਸੀ, ਚੌਲ ਵੀ ਖਾ ਲਏ ਨਾ?
ਛਾ ਸੋਲ ਵੀ ਖਾ ਲਓ ਜੀ।
ਕਹੇ ਜਿਹੇ ਬਣੇ ਤੇ?
ਚੱਟੀ ਬਾਰੇ ਜੀ।
ਟੇਸਟੀ ਬਣੇ ਤੇ
ਹਾਂ, ਹੋਰ ਵਧੀਆ ਰੰਗ ਦੀ ਹੈ ਪੱਪਾ।
ਹੈ?
ਬਹੁਤ ਵਧੀਆ ਰੰਗ ਦੀ ਆਪਾਂ ਸੂਰਜ ਵੀ ਬਹੁਤ ਵਧੀਆ ਲੱਗ ਰਹੀ।
ਅੱਛਾ,
ਹਾਂ, ਤੂੰ ਤਾਂ ਪਈ ਨਹੀਂ, ਤੂੰ ਤਾਂ ਪਈ ਨਹੀਂ।
ਹੂੰ ਹੂੰ ਫੂਟੀ ਤੂੰ ਪੀ ਲਈ ਮੇਰੇ ਬਦਲੇ ਦੀ।
ਹਾਂ,
ਚੱਲੀਏ ਫਿਰ। ਤੇ ਚਲੋ ਜੀ, ਇੱਧਰ ਵੀ ਇਹਨਾਂ ਦੀ ਵੀ ਤਿਆਰੀ ਹੋ ਗਈ ਹੈ ਜੀ ਤੇ ਤਿਆਰ ਤੁਰ ਹੋ ਕੇ ਬੈਠੇ ਹੈ ਜੀ ਇਹ ਵੀ। ਚੱਲੀਏ ਪ੍ਰਿੰਸ ਫਿਰ?
ਚਲੋ
ਚਲੋ ਫਿਰ ਉੱਠੋ,
ਚਲੋ
ਚਲੋ ਫਿਰ, ਚਲੋ ਫਿਰ ਚਲੋ।
ਚਲੋ
ਪ੍ਰਿੰਸ, ਮੈਂ ਸੋਚਿਆ ਮੈਂ ਤਾਂ ਇਹ ਵੀ ਏ ਫੋਰ ਐਪਲ ਲਿਖਣ ਲੱਗਿਆ ਮੈਂ ਕਿਹਾ।
ਨਹੀਂ ਲਿਖਿਆ ਤਾਂ ਲਿਖਿਆ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲੋ ਜੀ, ਅਸੀਂ ਚੱਲੇ ਸੀਗੇ ਜੀ ਚੁੰਨੀ ਕਲਾ ਤੇ ਵਿਊ ਚੈੱਕ ਕਰੋ ਜੀ ਖੇਤਾਂ ਦਾ, ਕਿੰਨਾ ਵਧੀਆ ਵਿਊ ਹੈ ਜੀ। ਸੀਗੇ ਜੀ ਚੁੰਨੀ ਕਲਾ ਤੇ ਤੁਹਾਨੂੰ ਜਿਵੇਂ ਕਿ ਦੱਸਿਆ ਸੀਗਾ ਵੀ ਅਸੀਂ ਆਏ ਜੀ ਸ਼ਾਪਿੰਗ ਕਰਨ ਤੇ ਇੱਕ ਅਸੀਂ ਦੇਖਣੀ ਜੀ ਸੀਗੀ ਜੀ ਸਕੀਵੀ ਤੇ ਇੱਕ ਦੇਖੂਗੇ ਜੀ ਕੋਟੀ ਤੇ ਦੇਖਦੇ ਆ ਜੀ ਹੁਣ ਕਿਹੜਾ ਕਿਹੜਾ ਕਲਰ ਪਸੰਦ ਆਉਂਦਾ। ਤੇ ਇਹ ਅਸੀਂ ਲੱਗੇ ਜੀ ਡਿੰਪਲ ਵਾਸਤੇ ਸ਼ਾਪਿੰਗ ਕਰਨ ਤੇ ਅਸੀਂ ਬਾਕੀ ਨਾਲ ਦੀ ਨਾਲ ਡਿੰਪਲ ਕਾਲ ਨੂੰ ਵੀ ਵੀਡੀਓ ਡਿੰਪਲ ਨੂੰ ਵੀਡੀਓ ਕਾਲ ਲਾਉਂਗੇ ਤੇ ਉਹਨੂੰ ਵੀ ਦਿਖਾਉਂਗੇ ਜੀ ਵੀਡੀਓ ਕਾਲ 'ਚ। ਤੇ ਬਾਕੀ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਪਹਿਲਾਂ ਤਾਂ ਅਸੀਂ ਡਿੰਪਲ ਨੂੰ ਲਾ ਲਈਏ ਜੀ ਵੀਡੀਓ ਕਾਲ।
ਕਦੀ ਕਦੀ ਕਦੀ।
ਲੈ ਲਾ, ਲੈ ਲਓ ਤੁਸੀਂ ਵੀ ਕੋਟੀ ਕਾਟੀ।
ਬਾ ਕੋਈ ਨਹੀਂ, ਦੇਖ ਲਵਾਂਗੇ ਜੀ, ਕੋਈ ਨਹੀਂ।
ਹੂੰ ਹੂੰ ਕਾਤੇ
ਮੈਂ ਹੈਗੀ ਆ ਦੇ ਪਈ ਵੀ ਤਾਂ ਹੈ।
ਅਸੀਂ ਗਏ ਸੀਗੇ ਕਲਰ।
ਤੈਂ ਵੀ ਲੈਣੀ ਹੈ ਐਸੀ ਨੂੰ? ਸਾਡੀ ਸਿਮਰਨ ਕਹਿੰਦੀ ਹੈ, ਉਧਰ ਮੂੰਹ ਕਰ। ਤੈਂ ਵੀ ਲੈਣੀ ਹੈ?
ਹਾਂ,
ਲੈਣੀ ਹੈ?
ਸਾਨੂੰ ਵੀ ਦੇ ਦੇ ਬੇਟਾ।
ਚੱਲ ਦਿਖਾ ਦੋ ਇਹ ਲੈ ਲੈ, ਉਹ ਪ੍ਰਿੰਟ ਕਰ ਲੈ
ਤੇ ਇਹਨਾਂ ਕੋਲ ਬਹੁਤ ਵਧੀਆ ਸਟਾਕ ਮਿਲ ਜਾਂਦਾ ਜੀ, ਜਿਵੇਂ ਗਰਮ ਕੱਪੜਿਆਂ ਦਾ ਲੈਣਾ ਜੀ ਤੇ
ਹਾਂ, ਦਿਖਾ ਦੇ ਉਹਨਾਂ ਵੀ ਕਰ
ਦੇ।
ਤੁਸੀਂ ਸਾਰਾ ਕੁਝ ਸਮਾਨ ਮਿਲ ਜਾਂਦਾ ਜੀ ਇਹਨਾਂ ਕੋਲ, ਬੱਚਿਆਂ ਬੱਚਿਆਂ ਦੇ ਕੱਪੜੇ ਵੀ ਤੇ ਬੜਿਆਂ ਵਾਸਤੇ ਵੀ।
ਦਿਖਾ ਦੇ ਕਾਕਾ।
ਹਾਂਜੀ,
ਹੂੰ
ਸਾਰਾ ਕੁਝ ਹੀ ਮਿਲਦਾ ਜੀ ਉਰੇ।
ਤੇ ਬਾਕੀ ਵੀਰ ਜੀ ਤੁਹਾਨੂੰ ਆਪਣੀ ਦੁਕਾਨ ਦਾ ਨਾਮ ਵੀ ਦੱਸ ਦਿਓ ਵੀ ਕਿਆ ਦੁਕਾਨ ਹੈ ਜੀ।
ਹੈਰੀ ਕਲੈਕਸ਼ਨ ਜੀ।
ਹੈਰੀ ਕਲੈਕਸ਼ਨ ਹੈ ਦੁਕਾਨ ਦਾ ਨਾਮ ਜੀ।
ਦੋ ਧੁੱਪਾਂ ਦੇ ਲੋਕ ਆਏ ਕਹਿੰਦੇ ਪਤਾ ਮਈ ਜੂਨ ਹੀ ਆ ਗਿਆ। ਸੱਚੀ ਗੱਲ ਹੈ ਜੀ। ਕੱਲ ਜਨਾਨੀ ਕਾਈ ਸੂਟ ਲੈ ਗਈ,
ਕਿਹੜਾ ਕਿਹੜਾ ਕਰਿਆ ਪਸੰਦ?
ਆਈ ਤੇ ਕਰੇ ਜਿਹੜੇ ਦੋ ਪੀਸ ਅੱਗੇ ਫਿਰ ਤੇ ਅੱਜ ਜੀ ਤੁਹਾਨੂੰ ਦੱਸੀ ਜਿਹੜੇ ਅਸੀਂ ਦੋ ਪੀਸ ਕਰੇ ਸੀਗੇ ਜੀ, ਤੇ ਆਹ
ਆ ਦੇ ਦੇ ਟੋਪੀ ਦੇ ਦੋ ਜੀ, ਉਹਦੇ ਠੰਡ ਹੋ ਗਈ।
ਡਿੰ ਇਹ ਡਿੰਪਲ ਵਾਸਤੇ ਨਾ।
ਲਏ ਸੀਗੇ ਜੀ ਅਸੀਂ ਦੋ ਪੀਸ। ਹਾਂ, ਤੇ ਇੱਕ ਆਹ ਪੀਸ ਲਿਆ ਸੀਗਾ ਜੀ ਸਟੀਵੀ, ਤੇ ਇੱਕ ਲਈ ਸੀਗੀ ਸ਼ਾਰਟ ਚ ਕੁੜਤੀ।
ਲਓ ਜੀ, ਆ ਕਰਿਆ ਡਿੰਪਲ ਨੇ ਪਸੰਦ।
ਤੇ ਮੈਂ ਕਿਹਾ ਇਹਨਾਂ ਕੋਲ ਸਮਾਨ ਬਹੁਤ ਵਧੀਆ ਮਿਲਦਾ ਜੀ, ਜਿਵੇਂ ਦਾ ਵੀ ਅਸੀਂ ਮੰਗੂਗੇ ਉਸ ਤਰ੍ਹਾਂ ਹੀ ਮਿਲ ਜਾਂਦਾ ਜੀ ਇਹਨਾਂ ਦਾ ਆਪਾਂ ਨੂੰ।
ਇਹਨਾਂ ਸਿਲੈਕਸ਼ਨ ਬਹੁਤ ਵਧੀਆ, ਚੋਇਸ ਬਹੁਤ ਵਧੀਆ ਜੀ।
ਹਾਂਜੀ ਹਾਂਜੀ
ਇਹ ਸਾਡੀ ਦੁਕਾਨ ਦਾ ਨਾਮ ਹੈ ਜੀ
ਅੱਛਾ,
ਹਾਂਜੀ।
ਹੈਰੀ ਕਲੈਕਸ਼ਨ,
ਠੀਕ ਹੈ ਜੀ।
ਚੁੰਨੀ ਕਲਾਂ 'ਚ ਦੁਕਾਨ ਹੈ ਜੀ ਵੀਰ ਜੀ ਦੀ।
ਸਾਹਮਣੇ ਬੱਸ ਸਟੈਂਡ।
ਸੀਮੂ ਨੂੰ, ਸੀਮੂ ਰਹਿ ਗਈ, ਸੀਮੂ ਨੂੰ ਦਵਾ ਦੇ ਕੁਛ।
ਸਿੰਮੂ ਨੂੰ ਵੀ ਦੇਖਦੇ ਹੋ, ਬਾਕੀ ਬੱਚਿਆਂ ਦਾ ਦਿਖਾ ਦਿਓ।
ਦਿਖਾ ਦਿਓ ਜੀ।
ਮਟੋ ਵਾਸਤੇ ਕੀ ਦਵਾਂ?
ਹਾਂਜੀ, ਕੁਛ ਥੋੜਾ ਜਿਹਾ ਦਿਖਾ ਦਿਓ, ਵਧੀਆ ਵਧੀਆ ਦਿਖਾ ਦਿਓ।
ਪਾਰਟੀ ਵੇਅਰ ਦਵਾਂ ਪੀਸ ਪੇਪਰ ਸੂਟ ਨਹੀਂ, ਆਪਾਂ ਵੈਸੇ ਹੀ ਪੁੱਛਣਾ ਹੈ ਜਿਵੇਂ ਤੁਸੀਂ ਕਹੋ ਮੈਨੂੰ ਦੱਸ।
ਹਾਂਜੀ, ਦਿਖਾ ਦਿਓ ਬੜੇ ਹਾਂਜੀ ਸਲਵਾਰ ਸੂਟ, ਸਲਵਾਰ ਸੂਟ, ਗਰਾਰਾ ਸੂਟ ਉਹ ਕੋਲ ਲੈਣਾ।
ਸਲਵਾਰ ਸੂਟ, ਸ਼ਰਾਰਾ ਸੂਟ, ਫਰੋਕ ਤੇ ਜੀਨ, ਜੀਨ ਟੋਪ
ਚਲ ਦਿਖਾਓ ਫਿਰ, ਦੇਖਦੀ ਮੈਂ। ਇੱਕ ਫਰੋਕ 'ਚ ਵੀ ਦਿਖਾ ਦਿਓ, ਜੀਨ ਟੌਪ 'ਚ ਵੀ ਦਿਖਾ ਦਿਓ।
ਰੋਜ਼ ਦੇ ਭਾਈ ਹੱਥ ਖਾਣਾ ਆਈਟਮ ਓਪਨ ਹੀ ਨਹੀਂ, ਜਸਟ ਆਈ ਹੈ ਮਾਲ ਨੂੰ। ਆਹ ਪੀਸ ਬਹੁਤ ਸੋਹਣੀ ਸਟਾਈਲਿਸ਼ ਹੈ ਜੀ।
ਨਾਲ ਕਿਆ ਦੇ ਹੈ ਜੀ?
ਇਹ ਇਕੱਲਾ ਫਰੋਕ ਹੈ ਜੀ। ਇਹ ਸਾਈਜ਼ ਬਾਈ ਨੰਬਰ ਚੌਵੀ ਸੌ ਮਿਲ ਜੂਗਾ ਜੀ। ਇਹ ਕਾ ਪੀਸ ਬਹੁਤ ਸੋਹਣਾ ਦੇਖੋ ਜੀ,
ਠੀਕ ਹੈ, ਚਲੋ ਦੇਖੋ ਕਿਹੜਾ ਲੈਣਾ ਆਪਾਂ, ਕਿਹੜਾ ਲੈਣਾ ਪਹਿਲੇ ਨਾ ਆਪ ਦੱਸੋ ਜੀ।
ਇਹ ਵੀ ਕਲਰ ਬਹੁਤ ਪਿਆਰਾ ਹੈ। ਇਹ ਜਸਟ ਆਈ ਹੈ ਮਾਲ ਨੂੰ।
ਕਿਹੜਾ ਲੈਣਾ ਉਹ ਸਿਮਰ ਸਾਡੀ ਆ ਕਿ ਹਾਂ ਸਿਮਰ ਪਸੰਦ ਕਰੂਗੀ, ਉਹਦੀ ਨਾਲ ਆਪ ਪਸੰਦ ਕਰੂਗੀ।
ਫਰੋਕ ਲੈਣੀ ਆ ਕਿ ਫਰੋਕ ਲੈਣੀ, ਜੀਨ ਪੈਂਟ ਲੈਣੀ ਆ?
ਕਿਹੜਾ ਲੈਣਾ ਜੀ ਸਿਮਰ? ਕਿਹੜਾ ਆਪ ਦੱਸੂਗਾ ਜੀ। ਉਹ
ਹਾਂ, ਤੇ ਪਾਉਂਦਾ ਤਾਂ ਹੁਣ ਬੇਟੇ ਹੋ ਜਾਣੀ, ਪਹਿਲਾਂ ਵੀ ਲੈ ਕੇ ਆਈ ਸੀਗੀ ਉਹ।
ਲਓ ਜੀ ਸਿਮਰਨ ਨੇ
ਇੱਕ ਵਾਰ ਪਾ ਕੇ ਲੈ ਕੇ ਛੱਡ ਦਿੰਦੀ ਫਿਰ।
ਆਹ ਪਾਲਾ ਬੇਟਾ, ਤੂੰ ਬੇਬੀ ਡੋਲ ਲੱਗੇਗੀ ਭਾਈ। ਬਹੁਤ ਸੋਹਣਾ, ਬਹੁਤ ਸੋਹਣਾ ਪੀਸ ਹੈ।
ਫਰੋਕ ਦੇਖੋ ਘੈਂਟ ਹੈ।
ਹੈ।
ਹਾਂ, ਫਰੋਕ ਸੋਹਣੀ ਲੱਗਦੀ ਆ।
ਮੈਂ ਜੱਚਦਾ ਜੀ ਫੈਂਸੀ ਪਾਰਟੀ ਪਾਰਟੀ।
ਬਰਥਡੇ ਤੇ ਪਾਉਂਗੇ ਹੈ?
ਐਸੇ ਕਲਰ ਮਿਲ ਜਾਣਗੇ।
ਬਰਥਡੇ ਤੇ ਪਾਉਂਗੇ। ਕਲਰ ਦਿਖਾਉਂਗੇ, ਕਲਰ ਤਾਂ ਕਹਿੰਦੇ ਹੋਰ ਵੀ ਹੈਗੇ ਆ ਸੋਹਣੇ ਸੋਹਣੇ।
ਉਹਦਾ ਕਲਰ ਕੱਢੀ ਤੇ ਲਾਈਟ ਸ਼ੇਡ ਬਹੁਤ ਸੋਹਣਾ, ਕੱਪੜਾ ਇੰਨਾ ਸੁਪੀਰੀਅਰ ਬਹੁਤ।
ਇਹ ਤਾਂ ਵਧੀਆ ਨਹੀਂ ਲੱਗਦਾ ਹੈਗਾ, ਦੇਖੋ ਜ਼ਿਆਦਾ ਹੀ ਹੈਵੀ ਹੈਵੀ ਜਿਹਾ ਲੱਗਦਾ ਜੀ।
ਇਹ ਇਹ ਸ਼ਹਿਰੀ ਟਾਈਪ ਆਈਟਮ ਆ ਗਈ ਜੀ।
ਹਾਂਜੀ,
ਹਾਂ, ਉਹ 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 ਕਲਰ ਕਿੰਨਾ ਪਿਆਰਾ, ਉਹ ਘੰਟੇ ਛੱਡੋ ਉੱਤੇ ਮੈਂ ਥੋੜਾ
ਮਿਟਾ ਆ ਲਓ।
ਆ ਦੇਖੋ
ਕਿਹੜਾ ਲੈਣਾ ਪੁੱਤ?
ਚੌਵੀ ਹੈ ਚੌਵੀ।
ਕਿਹੜਾ ਲੈਣਾ? ਕਿਹੜਾ ਲੈਣਾ? ਲਓ ਜੀ ਸਿਮਰਨ ਨੇ ਲਾ ਹੱਥ ਲਾ ਕੇ ਦੱਸੀ ਹੋ ਗਿਆ।
ਕਲਰ ਹੈ ਪਸੰਦ ਆਇਆ।
ਹਾਂ,
ਪੀਸ ਬਹੁਤ ਬਹੁਤ ਪਿਆਰਾ ਪੀਸ ਹੈ ਜੀ।
ਤੇਰਾ ਹੀ ਹੱਥ
ਪੀਸ ਹੀ ਹੈ, ਲੁੱਕ ਛੱਬੀ।
ਕਿੰਨਾ ਸਾਈਜ਼, ਕਿਆ ਸਾਈਜ਼ ਹੈ? ਛੱਬੀ।
ਇਸ ਨੂੰ ਲੌਂਗ ਹੀ ਅੱਛਾ ਲੱਗਦਾ ਨਾ।
ਹਾਂਜੀ,
ਕਿੰਨੇ ਸਾਲ ਦੀ ਬੇਟੀ?
ਇਹ ਪੰਜ ਸਾਲ ਦੀ ਕੋਈ ਹੋ ਗਈ।
ਰੋਂਗ ਲੋ, ਰੋਂਗ ਲੋ।
ਇੱਕ ਵਾਰ ਲਗਾ ਕੇ ਦੇਖਿਓ ਮੈਡਮ।
ਹਾਂ ਬਿਲਕੁਲ, ਆ
ਕਦੇ ਕਦੇ ਨਹੀਂ
ਖੜੀ
ਤੇ ਲਓ ਉਧਰ ਦਿਖਾ ਦਿਓ ਮਾਮੂ ਨੂੰ। ਤੇ ਲਓ ਜੀ, ਸਾਡੀ ਕਮੈਂਟਾਂ ਦੱਸਿਓ ਵੀ ਜਿਹੜੀ ਹਰਸਿਮਰਨ ਵਾਸਤੇ ਅਸੀਂ ਡਰੈਸ ਲਈ ਤੇ ਵਧੀਆ ਹੈ ਜੀ। ਤੇ ਹਰਸਿਮਰਨ ਨੇ ਜੀ ਆਹ ਡਰੈਸ ਪਸੰਦ ਕਰੀ ਜੀ।
ਇਹਦਾ ਮੈਨੂੰ ਵੀ ਰੰਗ ਵਧੀਆ ਲੱਗਿਆ ਜੀ।
ਕਲਰ ਵੀ ਵਧੀਆ ਲੱਗ ਰਿਹਾ, ਇੱਕ ਤਰ੍ਹਾਂ ਦਾ ਹੈ ਕੋਈ ਕਲਰ ਹੈ ਵੀ ਨਹੀਂ ਕੋਈ।
ਇਹ ਡਿਫਰੈਂਟ ਚੀਜ਼ ਹੈ ਜੀ, ਕੱਪੜਾ ਬਹੁਤ ਫਾਈਨ ਹੈ ਜੀ। ਫੰਕਸ਼ਨ ਦੇ ਪਾਏ ਨਹੀਂ ਨਹੀਂ, ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ ਕਿੰਨਾ ਲੱਗੀ ਇੱਧਰ ਜੀ।
ਅੰਦਰ ਤੋਂ ਅੰਦਰ ਤੋਂ ਕੋਈ ਚੁੱਭਣ ਜਿਹਾ ਵਾਲਾ ਤਾਂ ਨਹੀਂ? ਇਹ ਹਾਰ ਹਾਰ ਤਾਂ ਨਹੀਂ?
ਨਹੀਂ ਨਹੀਂ ਨਹੀਂ, ਆਹ ਦੇਖੋ ਨਾ, ਇੱਥੇ ਹੱਥ ਲਾਓ, ਇਹ ਸੌਫਟ ਹੈ। ਇਹਦਾ ਬਨੈਣ ਪਊਗੀ ਨਾ ਥੱਲੇ, ਤਾਂ ਬਨੈਣ ਵੀ ਪਊਗੀ ਤਾਂ ਹੀ ਪੈਣਾ ਨਾ ਜੀ।
ਅੱਛਾ,
ਇਹ ਧੋ ਕੇ ਜਮਾ ਸੌਫਟ ਹੋ ਜਾਂਦੀ ਜੀ।
ਤੇ ਇਹਦੀ ਮਸ਼ੀਨ ਮਾ ਧੋਣ ਦੀ ਕੋਈ ਚੱਕਰ ਨਹੀਂ ਹੈਗੀ।
ਉਹ ਜੀ ਕੋਈ ਚੱਕਰ ਨਹੀਂ, ਉਹ ਕੱਪੜੇ ਉਹ ਕਹਿਣ ਦੀ, ਇਹਦਾ ਕਹਿਣ ਦੀ ਗੱਲਾਂ ਹੁੰਦੀਆਂ ਯਾਰ। ਅਗਲਾ ਕਹਿੰਦਾ ਹੁਣ ਕੋਟ ਪੈਂਟ ਨੇ ਸੁਣ, ਆਪਾਂ ਕਹਿੰਦਾ ਕੋਟ ਪੈਂਟ ਕੁਛ ਨਹੀਂ ਲੋੜ ਨਹੀਂ, ਬਸ ਰੀਠਾ ਸਰਫ ਲਿਆਓ, ਸਰਫ ਐਕਸਲ ਪਾਓ, ਧੋ ਲਓ, ਓਕੇ ਜੀ।
ਹਾਂਜੀ ਹਾਂਜੀ।
ਹੂੰ।
ਇਹ ਸਿਰਫ ਕੰਪਨੀ ਡਰਾਮੇ ਨਹੀਂ ਬੜੇ
ਆਹੋ ਜੀ, ਉਹ ਤਾਂ ਹੈ।
ਪ੍ਰੈਸ ਕਰਾ ਲਓ ਬਸ ਉਹਨੂੰ, ਪ੍ਰੈਸ ਕਰਾ ਲਓ ਬਾਹਰ ਤੇ ਜਾਏ ਵਧੀਆ।
ਅਗਲਾ ਮੇਰੇ ਪ੍ਰੈਸ ਵੀ ਕਰ ਹੋ ਜਾਂਦੀ ਹੈ।
ਹਾਂ।
ਹੈ ਤਾਂ ਆ ਵੀ ਵਧੀਆ ਪਰ ਇਹਨੇ ਪਾਣਾ ਨਹੀਂ ਹੈਗਾ।
ਲੋਕ ਕਹਿੰਦੇ, ਇੱਕ ਬੰਦਾ ਕਹਿੰਦਾ ਅੱਠ ਸੌ ਰੁਪਏ ਡਰਾਈ ਕਲੀਨਿੰਗ ਦਾ,
ਹਾਂ, ਹਾਂਜੀ।
ਹਾਂ, ਅਸੀਂ ਗੱਲ।
ਮੈਂ ਉਹਨੂੰ ਰੀਠਾ ਸਰਫ ਕਿਹਾ ਕਿ ਸਰਫ ਐਕਸਲ ਪਾਇਆ, ਵਾਸ਼ ਕਰਿਆ, ਓਕੇ ਜੀ।
ਅੱਛਾ। ਹੂੰ।
ਪੀਸ ਤਾਂ ਆ ਵੀ ਵਧੀਆ ਪਰ ਇਹਨੇ ਪਾਣਾ ਨਹੀਂ ਹੈ, ਹਨਾ, ਥੋੜਾ ਜਿਹਾ ਉਹ ਹੈ ਹੈਵੀ ਜਿਹਾ ਚੁੱਭ।
ਨਹੀਂ, ਇਹ ਥੋੜਾ ਨਾ ਕੁੜੀ ਦਾ ਰੰਗ ਨਾ ਫੇਰ ਹੈ ਨਾ, ਸੋਹਣਾ ਲੱਗੂ ਦਾ ਫੇਸ।
ਹਾਂ।
ਕਲਰ ਇਸ ਬਹੁਤ ਸੋਹਣੇ ਆ।
ਹੂੰ।
ਚਲੋ ਜੀ, ਇਹਦੀ ਪਸੰਦ ਹੈ, ਇਹ ਸਾਡੀ ਪਸੰਦ। ਹਾਂ ਜੀ।
ਹੁਣ ਵੀ ਜੀ ਬੱਚਿਆਂ ਦੀ ਚੁਆਇਸ ਚੱਲਦੀ ਹੈ।
ਆਹ ਤਾਂ ਆਹ ਪਿਆ
ਤੇ ਇਹਦੇ ਨਾਲ ਵਿੱਚ ਪਾ ਕੇ ਬਾਹਰ ਵੀ
ਉਹ ਦੇਖ ਲਓ ਇੱਕ ਉੱਧਰ ਦਿਖਾ ਦੇ ਕੁਛ।
ਇਹ ਦੋਨੋਂ ਨਾਰਮਲ ਕੁਝ ਵੀ ਪਾ ਲਈ, ਕੁਝ ਕੁਝ ਵੀ ਪਾ ਸਕਦੇ ਆ।
ਉਹ ਦਿਖਾ ਦੇ ਇੱਕ ਹੋਰ।
ਫੰਕਸ਼ਨ ਦਿੰਦਾ ਹੈ
ਉਹ ਦੇਖਾਂਗੇ।
ਉਹ ਵੀ ਦਿਖਾ ਦਿਓ, ਦਿਖਾਇਆ ਬੰਦੇ ਨੂੰ,
ਦੇਖ ਲਾ।
ਇਹ ਸ਼ਰਾਰਾ ਸੂਟ ਦਾ ਉਹਦਾ ਕਲਰ ਹੈ।
ਇਹ ਐਚ ਕਲਰ ਨਹੀਂ
ਇਹ ਵੱਡਾ ਸਾਈਜ਼ ਹੈ, ਉਹ ਛੋਟਾ ਨਾ।
ਦਿਖਾਇਆ ਬੜੇ।
ਉਹਦੇ ਕਹਿੰਦੇ ਸਿਮਰਨ
ਉਹਦਾ ਭਾਈ
ਲੈ ਜਾ ਮੇਰੇ ਪੁੱਤਰ, ਪਲੀਜ਼ ਲੈ ਜਾ।
ਸੋਹਣਾ ਹੈ।
ਆਹ ਲੈ ਆ ਜਾ ਕਰ ਲੈ ਜਾ, ਖੁਸ਼ ਹੈ, ਚੱਲ ਪੈ ਜਾ।
ਵਧੀਆ ਬਹੁਤ, ਕੱਪੜਾ ਵੀ ਥੋੜਾ ਹੈ।
ਥੋੜਾ ਫਾਈਨ ਹੈ ਜੀ,
ਹਾਂ।
ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਜੀ।
ਤੇ ਇਹਦੇ ਚ ਹੈਗੀ ਕੋਈ ਜਿਸ ਜੀਨ ਟੌਪ ਆਇਆ ਵਾ ਕੋਈ ਕੋਈ ਨਵੀਂ ਉਹਦੇ ਚ ਕਲੈਕਸ਼ਨ ਹੋਵੇ?
ਪੂਰੀ
ਜੀ ਤਾਂ ਮਿਲ ਜੋ ਵੂਲਨ ਚ ਮਿਲ ਜੋ, ਵੂਲਨ ਲੈਣਾ ਕਿ ਸਮਰ ਲੈਣਾ, ਵਿੰਟਰ ਲੈਣਾ?
ਨਹੀਂ, ਜੇ ਮੈਂ ਇੱਕ ਚਾਹੀਦਾ ਵੀ ਜਿੱਦਾਂ ਆਪਾਂ ਮਾਰਚ ਚ ਪਾ ਸਕੀਏ ਵੀ ਮਾਰਚ
ਮਾਰਚ ਵਿੱਚ ਜੀਨ ਤੋਂ ਮਿਲ।
ਆ ਵੀ ਵਿੱਚ ਬੰਦੇ ਬਾਤ ਦਿਖਾ ਦਿਖਾ ਦੇ।
ਹਾਂਜੀ
ਵਧੀਆ ਨਾ ਕਲੈਕਸ਼ਨ ਸਾਰੀ, ਕੱਪੜੇ ਬਹੁਤ ਵਧੀਆ ਮਿਲਦੇ ਨੇ ਬੱਚਿਆਂ ਦੇ।
ਹੂੰ। ਹੂੰ।
ਸਿੰਮੂ ਦੇ ਮੈਂ ਵਧੀਆ ਲੈ ਕੇ ਜਾਂਦੀ ਹੁੰਦੀ ਐਵੇਂ ਜੈਕਟਾਂ ਜੁੱਟਾਂ ਵਗੈਰਾ ਸਾਰਾ ਕੁਝ ਵਧੀਆ ਹੈਗਾ।
ਅੱਛਾ ਅੱਛਾ।
ਹੁਣ ਖਲਾਰਾ ਤਾਂ ਪਾਇਆ ਨਾ, ਸਮਰ ਦਾ ਕੱਢ ਰਹੇ ਆ, ਵਿੰਟਰ ਦਾ ਥੋੜਾ ਰੱਖ ਰਹੇ ਆ।
ਹੂੰ। ਹਾਂਜੀ ਹਾਂ, ਹੁਣ ਜਿਵੇਂ ਜਿਵੇਂ ਮੌਸਮ ਚੇਂਜ ਹੋ
ਉਹ ਫੰਕਸ਼ਨ ਆ ਗਏ ਨਾ, ਫਿਰ ਅੱਗੇ ਅੱਗੇ ਫੰਕਸ਼ਨ ਵਰਾਇਟੀ ਆ ਰਹੀ ਨੇ ਸਾਰੇ।
ਹਾਂਜੀ। ਇਹ ਬਲੈਕ ਚ ਬੱਚਿਆਂ ਦੀ ਹੈ?
ਹਾਂਜੀ,
ਹਾਂਜੀ,
ਕਿਆ ਚੀਜ਼ ਹੈ?
ਸਲਵਾਰ ਸੂਟ।
ਦਿਖਾਓ।
ਕਿਆ ਕਰ ਦਿੱਤਾ ਇਹ ਕੰਮ ਦੀ ਬਹੁਤ ਸੋਹਣਾ ਪੀਸ ਹੈ। ਇਹ ਮੋਟੀ ਹੀ ਪੈਣਾ ਜੀ।
ਲਊ ਇਹ ਖੜ ਤੇਰਾ ਹੀ ਹੈ, ਠੀਕ ਹੈ।
ਸੋਹਣਾ ਜੀ, ਬਹੁਤ ਸੋਹਣਾ।
ਕਿੰਨਾ ਸਾਈਜ਼ ਹੈ?
Twenty six and twenty four, twenty six ਦੋਨੋਂ ਸੋਹਣੇ।
ਚਲੋ ਚਲੋ ਚਲੋ, ਦੋ ਮਿੰਟਾਂ ਦੇਖਣਾ ਲੱਗ ਉਹ ਦੇਖਣ ਲੱਗ ਗਏ, ਹੋਰ ਲਿਓ।
ਕਲਰ ਤਾਂ ਹੈ ਪੈਂਟਾਂ ਵਧੀਆ ਲੱਗਦੀਆਂ ਨੇ ਮੈਨੂੰ। ਟੌਪ ਸਹੀ ਹੈ, ਪੈਂਟਾਂ ਵਧੀਆ।
ਪੈਂਟ ਨੀਚੇ ਅਲਟਰ ਹੋ ਜਾਏਗੀ ਥੋੜੀ ਜਿਹੀ।
ਉਹ ਮਤਲਬ ਫੋਲਡ ਹੋ ਜਾਂਦੀ।
ਹਾਂ, ਪਾ ਕੇ ਆ ਗਈ।
ਠੀਕ ਹੈ ਜੀ, ਬਹੁਤ ਸੋਹਣਾ ਠੀਕ ਆ, ਬਹੁਤ ਪਿਆਰਾ ਪੀਸ, ਸਟਾਈਲਿਸ਼ ਹੈ ਜੀ, ਵਿਦ ਸ਼ਰਾਰਾ ਪਲਾਜ਼ੋ ਸਟਾਈਲ, ਬਹੁਤ ਸੌਫਟ ਹੈ, और बच्चा कंफर्ट ਰਹੂਗਾ।
ਹਾਂ ਜੀ, ਆ ਪੀਸ ਖਰਾਬ ਹੈ, ਕਿੱਥੇ ਹੋਰ ਹੈ।
ਛੋਟਾ ਸਟਿਚ ਹੋ ਜਾਣਾ ਔਰ ਸਿਲਾਈ ਮਿਸ ਹੋਈ ਹੋਈ ਔਰ ਇਸਕੇ ਸਾਈਡ ਸੇ ਸਿਲਾਈ ਕਰਾ।
ਉਹ ਵੀ ਕਲਰ ਵਧੀਆ ਸੀਗਾ ਨਾ, ਉਹ ਵੀ ਥੋੜਾ ਜਿਹਾ ਖਰਾਬ ਹੋ
ਉਹ ਮਿਲ ਜਾਣਾ ਦਮਾ ਹੋਰ ਕਲਰ।
ਉਹ ਥੋੜਾ ਪਿੱਛੋਂ ਹੈ, ਥੋੜਾ ਅਲਟਰ ਹੈ ਪੀਸ ਉਹ।
ਬਹੁਤ ਪਿਆਰਾ ਪੀਸ, ਸਟਾਈਲਿਸ਼ ਹੈ ਵਿਦ ਲੈਗ।
ਇਸ ਤਰ੍ਹਾਂ ਤਾਂ ਹੈਗਾ ਜੈਕ ਵਾਲੇ ਦੇ ਸ਼ਰਟਾਂ ਦੇ।
ਇਹ ਪੀਸ ਬਹੁਤ ਸੋਹਣਾ, ਸਟਾਈਲਿਸ਼, ਬਹੁਤ ਬੜਾ ਟ੍ਰੈਂਡ ਹੈ, ਹੁਣ ਆਇਆ ਹੀ ਹੈ ਮਾਲ ਬੜਾ ਹੀ ਮੈਂ ਕਲਰ ਮਿੱਡੀ ਟਾਈਪ ਵਾਲਾ ਚੱਲਦਾ।
ਇਹ ਤੁਹਾਡੇ ਸਮਰ 'ਚ ਵੀ ਯੂਜ਼ ਹੋ ਜਾਏਗੀ ਨਾ ਕੱਲੀ ਫਰੋਕ, ਉੱਪਰੋਂ ਜੀਨ ਦੀ ਜੈਕਟ ਕਰਕੇ।
ਤੂੰ ਵੀ ਆ ਕੇ ਦੇਖੀ,
ਦੇਖੋ ਦੇਖੋ, ਮੈਂ ਅਜੇ ਕਰ ਮੈਂ ਕਿਹੜਾ ਨਿਆਣਿਆਂ ਦੇ ਕੱਪੜੇ ਖਰੀਦੇ ਜੀ।
ਤਜਰਬਾ ਹੋ ਜਾਊਗਾ ਤੈਨੂੰ।
ਹਮ।
ਠੀਕ ਆ, ਦਿਖਾਈ ਦੇ ਜੀ, ਕੱਪੜਾ ਬਹੁਤ ਸੋਹਣਾ। ਬਾਕੀ ਕਿਆ ਕਰਨਾ ਜੀ,
ਇਹ ਇਕਣਾ ਵਾ ਲੈ ਲਾ ਡਿੰਪਲ, ਇਕਣਾ ਡਿੰਪਲ ਵਾਲੇ ਇੱਕ ਜੀ ਹੋ ਜਾ।
ਪੀਸ ਬਹੁਤ ਡਿਫਰੈਂਟ, ਪੀਸ ਬਹੁਤ ਡਿਫਰੈਂਟ ਹੈ।
ਹੈ ਨਾ?
ਹਾਂ, ਡਿੰਪਲ ਨੇ ਵੀ ਤਾਂ ਲਿਆ ਇੱਕ ਨੇ।
ਉਹ ਠੀਕ ਹੈ, ਉਹ ਸੋਹਣਾ ਲੱਗਦਾ
ਹੈ ਕਿਹੜਾ ਕਿਹੜਾ
ਉਹ ਤਾਂ ਪੀਸ ਬਹੁਤ ਪਿਆਰਾ ਉਹ ਪੀਸ ਵੀ ਸੋਹਣਾ।
ਜਿਹੜਾ ਇਹ
ਉਹ ਉੱਪਰ ਆਹ ਬਹੁਤ
ਹੂੰ। ਉਹ ਤਾਂ ਅਲਟਰ ਹੋ ਜਾਣਾ, ਕੋਈ ਚੱਕਰ ਨਹੀਂ ਜੀ। ਉਹ ਤਾਂ ਵੀ ਸਿਲਾਈ ਸਿਲਾਈ ਧਾਗਾ ਮਿਸ ਹੋਇਆ ਉਹ ਬੱਚਾ।
ਆ ਵੀ ਠੀਕ ਲੱਗਦਾ ਵੈਸੇ। ਇਹਦੇ ਚ ਕਲਰ ਵੀ ਹੈਗੇ ਹੋਰ ਕੀ ਆਈ ਕਲਰ ਹੈ?
ਸਿੰਗਲ ਸਿੰਗਲ ਸੈੱਟ ਆਉਂਦਾ ਮੈਡਮ, ਬਾਈ ਤੋਂ ਬੱਤੀ ਤੱਕ, ਹਾਂਜੀ, ਬਾਈ ਤੋਂ ਬੱਤੀ ਤੱਕ ਸੈੱਟ ਆਉਂਦਾ।
ਸਿੰਗਲ ਪੀਸ
ਮੈਂ ਸੂਟ ਦਿਖਾ ਨਾ, ਆ ਵੀ ਬਾਈ ਤੋਂ ਬੱਤੀ ਹੈ, ਦੇਖੋ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ।
ਇਹ ਸਾਈਡ ਤੇ ਕਰ ਦੋ। ਇੱਕੋ ਹੀ ਦਿਖਾਇਆ ਸੀ ਕਲਰ ਸਲਵਾਰ ਦਾ
ਕੋਈ ਹੈ ਆ ਤੁਹਾਨੂੰ ਦਿਖਾਇਆ ਜਿਹੜਾ ਆ ਜਿਹੜਾ ਸੌ ਕਲਰ ਦਿਖਾਇਆ।
ਕਿਹੜਾ?
ਸਲਵਾਰ ਸੂਟ ਨਹੀਂ ਬਲੈਕ ਕਲਰ
ਸਲਵਾਰ ਬਲੈਕ। ਇਹਦੇ ਸਾਈਜ਼ ਦਾ ਮਿਲ ਜੂਗਾ?
ਹਾਂਜੀ, ਹਾਂ,
ਇਹ ਬਹੁਤ ਸੋਹਣਾ ਪਾਇਆ ਹੋਇਆ, ਲੁੱਕ ਬਹੁਤ ਸੋਹਣੀ ਹੈ।
ਸੋਹਣਾ ਹੈ।
ਚਲੋ,
ਇਹ ਦੁਪੱਟਾ
ਇਸ ਇੱਕ ਵਾਈਟ ਕਲਰ, ਇੱਕ ਬਲੈਕ,
ਵਾਈਟ ਤੋਂ
ਉਹ ਸੇਮ ਹੈ ਜੀ, ਸੇਮ ਹੈ, ਬੜਾ ਸੇਮ ਕਲਰ ਦੋਨੋਂ ਸੋਹਣੇ।
ਸੇਮ ਬਸ ਵਾਈਟ ਹੈ।
ਵਾਈਟ ਲੈ ਲੈਂਦਾ ਨਾ ਜੀ ਨਾ ਵਾਈਟ ਹੈ।
ਵਾਈਟ ਲੈਣਾ ਇਹ ਗੰਦ ਗੰਦਾ ਤਾਂ ਨਹੀਂ ਕਰੇਗੀ? ਚੱਲ ਲੈ ਦੇ। ਹਾਂ,
ਗੰਦੇ ਸਾਰੇ ਹੋਣੇ
ਬਲੈਕ
ਸਾਰੇ।
ਤੇ ਟੋਰ ਬਣ ਜੂ ਕੁੜੀ ਦੀ।
ਹਾਂ,
ਹਾਂ,
ਐ ਪਤਾ ਬਲੈਕ ਵੀ ਸੋਹਣਾ ਲੱਗੂਗਾ, ਰੰਗ ਸਾਫ਼ ਹੈ ਨਾ ਕੁੜੀਆਂ ਦਾ।
ਪਤਾ क्या है ਬਲੈਕ। ਹਾਂ,
ਕਿਹੜਾ ਬਲੈਕ?
ਨਹੀਂ ਕੋਈ ਲਾਈਟ
ਰੰਗ ਖੇਡੂਗਾ ਤੇ ਥੋੜੀ ਸੋਹਣੀ ਹੈ ਤੁਹਾਡੀ।
ਵਾਈਟ ਤੇ ਹਰੇ ਵਾਈਟ
ਲਾਈਟ।
ਦੇਖ, ਵਾਈਟ ਜ਼ਿਆਦਾ ਵਧੀਆ ਲੱਗਦਾ। ਵਾਈਟ ਦੇ ਬਾਅਦ ਜ਼ਿਆਦਾ ਵਧੀਆ ਲੱਗੇਗਾ ਬਲੈਕ
ਲਾ ਕੇ ਦੇਖੋ।
ਬਲੈਕ ਹੈ ਨਾ
ਹੈ?
ਬਲੈਕ।
ਇਹ ਬਲੈਕ।
ਬਲੈਕ ਦੀ ਲੁੱਕ ਜ਼ਿਆਦਾ ਹੈ।
ਹਾਂ
ਹਨਾ,
ਬਲੈਕ ਦੇ।
ਬਲੈਕ ਵੈਸੇ ਹੀ ਖੇ- ਖਿੜਦਾ ਹੈ ਰੰਗ ਜੀ।
ਹਾਂ।
ਇਹਦਾ ਜ਼ਿਆਦਾ ਲੰਬਾ ਤਾਂ ਨਹੀਂ?
ਨਹੀਂ ਨਹੀਂ, ਇਹ ਸਾਈਜ਼ ਹੋ ਗਿਆ, ਛੱਬੀ ਹੀ ਹੈ।
ਦੇਖ, ਬਲੈਕ ਹੀ ਲਵਾਂਗੇ।
ਆਨਲਾਈਨ ਬਲੈਕ।
ਜਦੋਂ ਪੂਰਾ ਪਾਉਗੀ ਨਾ, ਫੇਰ ਜ਼ਿਆਦਾ ਸੋਹਣੀ ਲੱਗਦੀ ਹੈ ਲੁੱਕ।
ਦੇਖੋ,
ਹੂੰ, ਬਲੈਕ ਠੀਕ ਆ।
ਬਲੈਕ ਨਹੀਂ, ਬਲੈਕ
ਹੂੰ, ਨਹੀਂ, ਦੋਹੇ ਪੀਸ ਲੈਣੇ, ਦੋਹੇ ਲੈ ਲਾ।
ਇਹ ਤਾਂ ਸਪੈਸ਼ਲ ਕੱਟਣ
ਹੈ।
ਦੋਹੇ ਲੈਣੇ, ਦੋਹੇ ਲੈ ਲਾ।
ਆਹੋ, ਦੋਨੇ ਜੱਚੂਗੇ ਉਹਦਾ ਭਾਈ।
ਕਿਆ ਰੇਂਜ ਹੈ ਇਹਨਾਂ ਦੀ?
ਮੈਂ ਆਪੇ ਲਾ ਦੂੰਗਾ। ਉਹ ਲੋਕਾਂ ਦਾ ਕੰਮ ਨਹੀਂ, ਮੈਂ ਹਜ਼ਾਰ ਰੁਪਏ ਮੰਗ ਲਾ ਬੈਸੀ ਜਾਵਾਂ। ਠੀਕ ਹੈ ਵੀਰ ਜੀ, ਆਪਾਂ ਰੇਟ ਆਪਣੇ ਜਾਇਜ਼, ਕੁਆਲਿਟੀ ਬੈਸਟ ਦਵਾਂਗਾ।
ਹਾਂਜੀ ਹਾਂਜੀ।
ਪਰ ਹੁਣ ਹਲਕਾ ਪਿਆ ਸੀ, ਆਪਾਂ ਦਿਖਾਇਆ ਨਹੀਂ।
ਤੇ ਮੈਂ ਕਿਹਾ ਜੀ ਹਰ ਅੱਜ ਸਾਡੀ ਹਰਸਿਮਰਨ ਦਾ ਬਰਥਡੇ ਆਉਣਾ ਹੈ ਜੀ, ਫਿਫਥ ਮਾਰਚ ਦਾ ਬਰਥਡੇ ਹੈ ਜੀ ਇਹਦਾ। ਤੇ ਮੈਂ ਕਿਹਾ ਫਿਰ ਆਪਾਂ ਹੁਣ ਆਏ ਤਾਂ ਸੀਗੇ ਦੁਕਾਨ ਤੇ, ਤਾਂ ਕਹਿੰਦੇ ਸ਼ਾਪਿੰਗ ਵੀ ਕਰ ਹੀ ਲਈਏ ਹਰਸਿਮਰਨ ਵਾਸਤੇ, ਡਰੈਸ ਵਗੈਰਾ ਲਈ ਹੋਣਗੇ ਅਸੀਂ।
ਫਾਈਨ।
ਹੂੰ
ਠੀਕ ਹੈ।
ਫਾਈਵ ਮਾਰਚ ਦਾ, ਫਿਫਥ ਮਾਰਚ ਦਾ ਲੈਣਾ ਯਾਰ ਤੇ ਦਿਮਾਗ 'ਚ ਨਹੀਂ ਆਇਆ, ਪਤਾ ਨਹੀਂ ਲੱਗਿਆ। ਤੈਨੂੰ ਠੀਕ ਲੱਗਿਆ?
ਹੂੰ।
ਮੰਮਾ ਬੰਦੇ ਜੋ
ਹਾਂ, ਤੇਰਾ ਬਰਥਡੇ ਨਹੀਂ, ਬਰਥਡੇ ਤੇਰਾ ਉਹ ਤਾਂ ਪਾ ਦੇ, ਠੀਕ ਹੈ।
ਤੇ ਚਲੋ ਜੀ, ਅਸੀਂ ਅਸੀਂ ਆਹ ਸ਼ਾਪਿੰਗ ਕਰੀ ਸੀਗੀ ਜੀ, ਦੋ ਇੱਕ ਕੀਵੀ ਤੇ ਕੋਟੀ, ਬਾਕੀ ਹਰਸਿਮਰਨ ਦੀ ਡਰੈਸਾਂ ਲਈ ਹੈ ਜੀ। ਤੇ ਚਲੋ ਜੀ, ਹੁਣ ਅਸੀਂ ਇਹਨਾਂ ਦਾ ਕਰ ਲਈਏ ਜੀ ਹਿਸਾਬ ਕਿਤਾਬ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਇੰਨੀ ਸ਼ਾਪਿੰਗ ਕਰੀ ਸੀਗੀ ਜੀ, ਤੇ ਤੁਹਾਨੂੰ ਪਤਾ ਹੈ ਸੀਮੂ ਦੇ ਕੱਪੜੇ ਲਏ ਸੀਗੇ, ਕੋਟੀਆਂ ਵਗੈਰਾ, ਤੇ ਨਾਲ ਸਾਨੂੰ ਦੇਣ ਲੱਗੇ ਜੀ ਵੀਰ ਜੀ ਗਿਫਟ।
ਸਿਮਰਨ ਆ ਜਾ,
ਤੇ ਬਾਡੀ ਲੋਸ਼ਨ ਹੈ
ਬੋਡੀ ਲੋਸ਼ਨ ਹੈ ਜੀ, ਫੇਸ ਵਾਸ਼ ਦੋਨੋਂ ਆਪਸ਼ਨ ਹੈ, ਕੋਈ ਵੀ ਲੈ ਲਓ,
ਜੀ, ਫੇਸ ਵਾਸ਼ ਕੋਈ ਵੀ ਲੈ ਸਕਦੇ ਹੋ,
ਕੋਈ ਲੈ ਸਕਦੇ।
ਆ ਜਾ।
ਹੁਣ ਦੇਖ ਲੈ ਆਪਣੀ ਚੋਇਸ ਦੇਖ।
ਦੋਨੋਂ ਬੈਸਟ ਹੈ ਜੀ, ਨਾਲੇ ਕੰਪਨੀ ਦੀ ਹੈ ਜੀ।
ਹਾਂ।
ਬਾਡੀ ਲੋਸ਼ਨ ਹੀ ਲੈ ਲਓ। ਬਾਡੀ ਲੋਸ਼ਨ ਤੇ ਤਾਂ ਵੀਰ ਜੀ ਦੇ ਪੁਰਾਣੇ ਕਸਟਮਰ ਹੈ ਜੀ, ਅਸੀਂ ਉਰੇ ਆਉਂਦੇ ਹੁੰਦੇ।
ਤਾਂ ਤਾਂ ਤੁਹਾਡਾ ਮਾਣ ਕਰੀਦਾ।
ਤੇ ਜਿਹਨੇ ਵੀ ਜੀ ਚੁੰਨੀ ਕਲਾਂ ਚ ਕੋਈ ਵੀ ਜਿਹੜਾ ਸਾਡਾ ਬਲੌਗ ਦੇਖਦੇ, ਮੈਨੂੰ ਪਤਾ ਹੈ ਜੀ ਬਹੁਤ ਸਾਰੇ ਦੇਖਦੇ ਆ ਚੁੰਨੀ ਕਲਾਂ ਤੋਂ ਬਲੌਗ ਸਾਡਾ ਜੀ। ਤੇ ਉਰੇ ਹੈਰੀ ਕਲੈਕਸ਼ਨ ਤੋਂ ਤੁਸੀਂ ਲੈ ਸਕਦੇ ਜੀ ਸਮਾਨ ਆ ਕੇ, ਤੇ ਇਹਨਾਂ ਕੋਲ ਬਹੁਤ ਬਹੁਤ ਵਧੀਆ ਕੱਪੜੇ ਬੱਚਿਆਂ ਦੇ ਤੇ ਜੈਂਟਸ ਵੀ ਮਿਲ ਜਾਂਦੇ ਆ, ਲੇਡੀਜ਼ ਵੀ ਮਿਲ ਜਾਂਦੇ ਆ, ਸਾਰਾ ਕੁਝ ਮਿਲਦਾ ਜੀ ਇਹਨਾਂ ਕੋਲ ਸਮਾਨ। ਤੇ ਤੁਸੀਂ ਆ ਕੇ ਚੈੱਕ ਕਰਿਓ ਜੀ ਇੱਕ ਵਾਰ ਤੇ ਇਹਨਾਂ ਦੀ ਦੁਕਾਨ ਤੋਂ ਵਿਜ਼ਿਟ ਕਰਿਓ ਜੀ। ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਜਿਹੜੀ ਅਸੀਂ ਸ਼ਾਪਿੰਗ ਕਰੀ ਉਹ ਵਧੀਆ ਸੀਗੀ ਜੀ। ਤੇ ਚਲੋ ਜੀ, ਬਾਕੀ ਤੁਹਾਨੂੰ ਅੱਗੇ ਜੋ ਕੁਝ ਖਾਣ ਪੀਣਗੇ ਖਾਓ ਪੀਣਗੇ ਜੀ ਅਸੀਂ ਤੁਹਾਨੂੰ ਉਹ ਵੀ ਦਿਖਾਉਂਗੇ ਜੀ, ਤੇ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਪਿੰਡ ਟੋਡਰ ਮਾਜਰੇ ਤੇ ਨਾਨੀ ਜੀ ਉਹਨਾਂ ਕੋਲ ਚੱਲੇ ਸੀਗੇ ਜੀ ਅਸੀਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅਸੀਂ ਚੁੰਨੀ ਕਲਾਂ ਸ਼ਾਪਿੰਗ ਕਰ ਕੇ ਤੇ ਉੱਥੇ ਤੋਂ ਫ੍ਰੀ ਹੋਣ ਤੋਂ ਬਾਅਦ ਤੇ ਮੈਂ ਕਿਹਾ ਹੁਣ ਜੀ ਨਾਨਕੇ ਵੀ ਜਾਇਆ ਤੇ ਨਾਨੀ ਉਹਨਾਂ ਨੂੰ ਮਿਲਿਆ ਵੀ ਹੈ ਜੀ। ਤੇ ਪਹਿਲਾਂ ਆਈ ਸੀਗੀ ਮੈਂ, ਖਾਸਾ ਟਾਈਮ ਹੋ ਗਿਆ ਸੀਗਾ। ਤੇ ਹੁਣ ਸਭ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਨਾ
ਹੂੰ।
ਅਸੀਂ। ਉੱਧਰ ਨੂੰ ਮਜਾਤ ਕੰਨੀ ਨੂੰ ਆਉਂਦੇ ਹੁੰਦੇ, ਮਜਾਤ ਤੋਂ।
ਨਾ ਲੈ ਸਾਈਡ ਤੇ।
ਮੈਨੂੰ ਪਤਾ ਹੀ ਨਹੀਂ ਸੀਗਾ, ਮੈਨੂੰ ਤਾਂ ਮਜਾਤ ਤੱਕ ਦਾ ਹੀ ਪਤਾ ਸੀਗਾ ਵੀ ਅਸੀਂ ਮਜਾਤ ਤੋਂ ਆਉਂਦੇ ਸੀਗੇ। ਗੱਡੀ ਤਾਂ ਨਹੀਂ ਜਾਂਦੀ ਅੰਦਰ?
ਮੈਂ ਗੱਡੀ ਗੱਡੀ ਤਾਂ ਜਾਂਦੀ, ਪਰ ਫਿਰ ਮੋੜਨੇ ਦੀ ਦਿੱਕਤ ਹੈ।
ਰਹਿਣ ਦੇ, ਬਾਹਰ ਹੀ ਖੜਾ ਦੂੰਗੇ ਫਿਰ।
ਲੱਗਦੀ ਪਰ ਹੋ ਜਾਂਦੀ ਮੈਂ ਗੱਡੀ ਖੜਾਵਾਂ ਉਹਦੀ।
ਤੇ ਚਲੋ ਜੀ, ਹੁਣ ਆਪਾਂ ਚੱਲੀਏ ਜੀ।
ਹਾਂ,
ਪਹੁੰਚ ਗਏ ਜੀ ਅਸੀਂ ਨਾਨਕਿਆਂ। ਤੇ
ਮੈਂ ਗੁੱਸਾ ਲੱਗਿਆ
ਉਹ ਤਾਂ ਫੇਰ ਥੱਲੇ ਦੀ ਕਿਆ
ਚੋਲੀ।
ਤੇ ਲੋ ਜੀ, ਦੇਖੋ ਜੀ ਪਿੰਡ ਟੋਡਰ ਮਾਜਰਾ ਕਿੰਨਾ ਵਧੀਆ ਜੀ ਉਰੇ ਦਾ ਵਿਊ ਵਗੈਰਾ। ਤੇ ਆ ਹੈਗਾ ਜੀ ਉੱਧਰ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਤੇ ਜੀ ਪਿੱਛੇ, ਤੇ ਇੱਧਰ ਇੱਧਰ ਵਿੱਚ ਨੂੰ ਗਲੀ ਜਾਂਦੀ ਜੀ। ਆ ਜਾ। ਤੇ ਲੋ ਜੀ, ਪ੍ਰਿੰਸ ਕਹਿੰਦਾ ਮੈਂ ਗੱਡੀ ਖੜਾ ਲਵਾਂ ਜੀ ਤੇ ਤੁਸੀਂ ਚੱਲੋ, ਮੈਂ ਆਂਦਾ ਹੈ ਜੀ।
ਤੇ ਮੈਂ ਕਿਹਾ ਅਸੀਂ ਇਕੱਲੇ ਕਾਹਤੇ ਜਾਣਾ, ਜਾਓਗੇ ਤੁਸੀਂ ਇਕੱਠੇ ਜਾਓਗੇ ਜੀ ਸਾਰੇ। ਤੇ ਜੀ ਆਹ ਗਲੀ ਜਾਂਦੀ ਜੀ।
ਮਮਾ ਕਿੱਥੇ ਜਾਏ?
ਸਿਮੂ ਕਿੱਥੇ ਚੱਲਿਆ ਏ? ਕਿੱਥੇ ਚੱਲਿਆ ਏ?
ਨਾਨੀ ਕੋਲ।
ਨਾਨੀ ਕੋਲ? ਸੱਚੀ ਹੋ? ਕਿਹੜੀ ਨਾਨੀ ਕੋਲ ਚੱਲਿਆ? ਪਹਾੜਾਂ ਵਾਲੀ ਨਾਨੀ ਕੋਲ ਚੱਲਿਆ ਕਿ ਕਿਹੜੀ ਨਾਨੀ ਕੋਲ ਚੱਲਿਆ?
ਹੂੰ।
ਹੈ ਇਹਨੂੰ ਤਾਂ ਵੀ ਅਸੀਂ ਪਹਾੜਾਂ ਵਾਲੀ ਨਾਨੀ ਕੋਲ ਚੱਲੇ।
ਪਹਾੜਾਂ ਵਾਲੀ ਨਾਨੀ ਆ ਜਾ।
ਹੱਥ ਵਾਲਾ। ਤੇ ਲੋ ਜੀ ਕੱਲ ਦਾ ਨੇ ਹੱਥ ਨਹੀਂ ਲਵਾਇਆ ਜੀ ਸਿੰਮੂ ਨੇ ਜੀ ਪ੍ਰਿੰਸ ਦਾ, ਤੇ ਹੁਣ ਬਣ ਗਈ ਜੀ। ਹੁਣ ਕਹਿੰਦੀ ਮੈਂ ਕਹਿੰਦੀ ਮਾਮੂ ਨੇ ਮੈਨੂੰ ਕੱਪੜੇ ਦਵਾਤੇ, ਹੁਣ ਕਹਿੰਦੀ ਮਾਮੂ ਮੇਰਾ ਹੈ, ਹੁਣ ਤਾਂ ਹੱਥ ਵੀ ਫੜ ਲਿਆ, ਹੁਣ ਤਾਂ ਉਂਗਲੀ ਵੀ ਫੜ ਹੋ ਗਈ। ਇਹ ਸਾਡੀ ਸਿੰਮੂ ਮਤਲਬ ਹੀ ਬਹੁਤ ਹੋ ਗਈ, ਜਿੱਥੇ ਤੇ ਜਿਹੜਾ ਇਹਨੂੰ ਸਮਾਨ ਦਿੰਦਾ ਜੀ ਉਹਦੇ ਨਾਲ ਹੀ ਬੋਲਦੀ ਹੈ। ਇਹਦੇ ਨਾਲ ਦੋਸਤੀ ਕਰਨੀ ਬਹੁਤ ਭਾਰੀ ਪੈ ਜਾਂਦੀ ਜੀ, ਹਨਾ ਪ੍ਰਿੰਸ? ਤੇ ਜੀ ਇੱਧਰ ਹੈਗਾ ਜੀ ਛੋਟੇ ਮਾਮਾ ਜੀ ਦਾ ਘਰ, ਤੇ ਵਿੱਚ ਨੂੰ ਜਾ ਕੇ ਜੀ, ਤੇ ਉਧਰ ਬੜੇ ਮਾਮਾ ਜੀ ਉਹਨਾਂ ਦਾ ਘਰ ਉਧਰ ਜਾ ਕੇ ਹੈ ਜੀ। ਤੇ ਇੱਧਰ ਹੈ ਜੀ ਛੋਟੇ ਮਾਮਾ ਜੀ, ਉਹਨਾਂ ਨੇ ਘਰ ਬਣਾਇਆ ਨਹੀਂ ਹੈਗਾ ਜੀ, ਤੇ ਹਜੇ ਇੱਧਰ ਐਵੇਂ ਛੋਟਾ ਜਿਹਾ ਹੀ ਘਰ ਹੈ ਜਿਹੜਾ ਅਸੀਂ ਲਿਆ ਵਾ ਜੀ। ਤੇ ਉਸ ਤੋਂ ਬਾਅਦ ਉਰੇ ਕੰਮ ਚੱਲੂਗਾ, ਜਿਵੇਂ ਮਾਮਾ ਜੀ ਕਹਿੰਦੇ ਫਿਰ ਦੁਬਾਰਾ ਤੋਂ ਕਰੂੰਗੇ ਵੀ ਸਾਰਾ ਬਣਾਉਂਗੇ ਜੀ ਤੇ ਤੋੜ ਕੇ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਘਰ ਦੀਆਂ ਕਬੀਲਦਾਰੀਆਂ ਹੁੰਦੀਆਂ ਜੀ, ਬੱਚੇ ਬੁੱਚੇ ਪੜ੍ਹਾਉਣੇ ਤੇ ਉਹਦੇ ਕਰਕੇ ਕੰਮ ਚੱਲੀ ਜਾਂਦਾ ਜੀ। ਹੁਣ ਜਿਵੇਂ ਬੱਚੇ ਬੁੱਚੇ ਪੜ੍ਹ ਲਏ ਸਾਰਾ ਕੁਝ, ਤੇ ਉਹ ਘਰ ਦਾ ਕੰਮ ਹੀ ਕਰੂੰਗੇ ਜੀ ਸ਼ੁਰੂ। ਤੇ ਲੋ ਜੀ,
ਸਤਿ ਸ੍ਰੀ ਅਕਾਲ ਸਿੰਮੂ ਜੀ।
ਤੇ ਲੋ ਜੀ ਮਿਲੋ ਜੀ ਮਾਮਾ ਜੀ ਨੂੰ।
ਆਓ ਜੀ। ਸਤਿ ਸ੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਜੀ ਠੀਕ ਹੈ ਜੀ? ਹੋਰ ਠੀਕ ਹੈ।
ਤੇ ਇੱਧਰ ਮਿਲੋ ਜੀ ਬੀਬੀ ਜੀ ਨੂੰ।
ਸਤਿ ਸ੍ਰੀ ਅਕਾਲ ਭਾਈ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਬੀਬੀ ਜੀ।
ਸਾਹਿਬ।
ਤੇ ਚਲੋ ਜੀ ਮਿਲਦੇ ਆ ਜੀ। ਅੱਛਾ ਤੇ ਚਲੋ ਜੀ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ ਅਸੀਂ ਚੱਲੇ ਜੀ ਹੁਣ ਘਰ ਨੂੰ ਵਾਪਸ, ਤੇ ਇੱਧਰ ਚਾਹ ਪਾਣੀ ਪੀ ਕੇ ਜੀ ਸਾਰਾ ਕੁਝ ਕਰਕੇ ਅਸੀਂ ਹੁਣ ਆ ਗਏ ਜੀ ਵਾਪਸ ਬੀਬੀ ਜੀ ਉਹਨਾਂ ਕੋਲ। ਤੇ ਤੇ ਬੀਬੀ ਜੀ ਵੀ ਆਉਂਦੇ ਆ ਜੀ ਪਿੱਛੇ, ਤੇ ਬੀਬੀ ਜੀ ਕਹਿੰਦੇ ਵੀ ਆਉਣ ਲੱਗੇ ਵੀ ਜੀ, ਕਹਿੰਦੀ ਮੈਂ ਤੁਹਾਨੂੰ ਛੱਡ ਕੇ ਆਂਦੀ ਹੈ ਜੀ ਗੱਡੀ ਤੱਕ। ਤੇ ਤੁਹਾਨੂੰ ਜਿਵੇਂ ਕਿ ਪਤਾ ਸੀ ਗੱਡੀ ਪਿੱਛੇ ਖੜਾਈ ਸੀਗੀ ਜੀ। ਤੇ ਕਾਫੀ ਦਿਨ ਹੋ ਗਏ ਸੀਗੇ ਜੀ ਅਸੀਂ ਬੀਬੀ ਜੀ ਨਾਲ ਕੋਲ ਆਏ ਸੀਗੇ, ਫਿਰ ਅੱਜ ਬੀਬੀ ਜੀ ਨਾਲ ਕੋਲ ਵੀ ਗੇੜਾ ਲੱਗ ਗਿਆ ਜੀ।
ਹੂੰ। ਆ ਗਈ।
ਤੇ ਚਲੋ ਜੀ ਬੀਬੀ ਜੀ ਨੂੰ ਵੀ ਆ ਜਾਣ ਦਿਓ।
ਆ ਗਈ, ਆ ਗਈ।
ਆ ਜਾਓ ਆ ਜਾਓ। ਤੇ ਲੋ ਜੀ ਬੀਬੀ ਜੀ ਵੀ ਆਉਣ ਲੱਗੇ ਜੀ। ਤੇ ਬੀਬੀ ਜੀ ਕਹਿੰਦੀ ਮੈਂ ਤੁਹਾਨੂੰ ਚੜਾ ਕੇ ਆਉਂਗੀ ਜੀ ਗੱਡੀ ਤੱਕ।
ਉਰੇ ਸੁਖਵਿੰਦਰ ਦੀ ਜਿਹੜੀ ਉਹ ਨਹੀਂ ਹੈ ਭੂਆ ਧਰਮਗੜ੍ਹ ਵਾਲੇ, ਉਹਨਾਂ ਦੀ ਜਿਹੜੀ ਬੜੇ ਵਾਲੀ ਨੂੰਹ ਹੈ, ਉਹਨਾਂ ਦੀ ਭੈਣ ਵਿਆਹੀ ਵੀ ਉਰੇ ਉਰੇ ਵਿਆਹੀ ਵੀ ਟੋਡਰ ਮਾਜਰੇ।
ਉਰੇ। ਅੱਛਾ।
ਭੂਆ ਦੱਸਦੇ ਸੀਗੇ।
ਚਲੋ।
ਤੇ ਲਓ ਜੀ, ਬੀਬੀ ਜੀ ਵੀ ਆ ਗਏ ਸਾਨੂੰ ਛੱਡਣ। ਬੀਬੀ ਜੀ ਕਹਿੰਦੀ ਮੈਂ ਤੁਹਾਨੂੰ ਗੱਡੀ ਚੜਾ ਕੇ ਆਉਂਗੀ ਜੀ।
ਹਾਂ
ਹੈਂ?
ਮੈਂ ਕਿਹਾ ਬੀਬੀ ਜੀ ਕਹਿੰਦੇ ਵੀ ਤੁਹਾਨੂੰ ਗੱਡੀ 'ਚ ਚੜਾ ਕੇ ਆਉਂਗੇ।
ਠੀਕ ਹੈ ਫਿਰ ਬੀਬੀ, ਮੈਂ ਲਿਆਉਣਾ ਗੱਡੀ ਜਾਨੂੰ ਮੋਲ ਤੇ।
ਚੰਗਾ, ਅੱਛਾ। ਕਿੱਥੇ ਗੱਡੀ?
ਆ ਇੱਧਰ ਲਾਈ ਵੀ ਨੇ ਅੱਗੇ।
ਅੱਛਾ।
ਤੇ ਕਹਿੰਦਾ ਮੋੜਨ ਦੀ ਦਿੱਕਤ ਹੋ ਜਾਂਦੀ ਵੀ ਅੱਗੇ ਤੇ ਮੁੜਦੀ ਨਹੀਂ ਹੈਗੀ ਗਲੀ ਮੈਂ ਜਾ ਕੇ।
ਹਾਂ, ਮੁਰਗੀ ਨਾ ਆ ਜਾਓ, ਆ ਜਾਓ ਬਸ।
ਹਾਂ
ਵਿਆਹ ਦਾ ਹੁਣ ਇਹ ਭੂਆ ਭੂਆ ਜਿਹੜੀ ਉਹ ਤਾਂ ਕਹਿੰਦੇ ਨਣਦ।
ਹੈਂ?
ਹਾਂ, ਵੀ ਜਿਹੜੀ ਧਰਮਗੜ੍ਹ ਵਾਲੀ ਭੂਆ ਹੈ, ਉਹਦੀ ਜਿਹੜੀ ਧਰਮਗੜ੍ਹ ਵਾਲੀ ਭੂਆ ਨਹੀਂ ਹੈ ਮੇਰੀ, ਤੇ ਉਹਦੀ ਉਹਨਾਂ ਦੀ ਜਿਹੜੀ ਬੜੀ ਨੂੰਹ ਹੈ, ਉਹਨਾਂ ਦੀ ਭੈਣ ਵਿਆਹੀ ਵੀ ਉਰੇ ਟੋਡਰ ਮਾਜਰੇ।
ਹੈਂ? ਹਾਂ।
ਦੱਸਦੇ ਸੀਗੇ ਮੈਨੂੰ, ਐ ਨਹੀਂ ਮੈਨੂੰ ਪਤਾ ਵੀ ਕੀ ਇਹਨਾਂ ਦੇ ਆ।
ਕਿਹਦੇ ਕੀ?
ਦੱਸਦੇ ਸੀਗੇ।
ਅੱਛਾ, ਤੁਸੀਂ ਆਏ ਪੁੱਛੋ ਵੀ ਕਿਹਦੇ ਘਰ ਹੈ?
ਹਾਂ, ਉਹ ਦੱਸਦੇ ਸੀਗੇ।
ਮੇਰੀ ਭੂਆ ਹੈ ਧਰਮਗੜ੍ਹ ਤੋਂ।
ਅੱਛਾ, ਦੱਸਿਓ ਤੁਸੀਂ, ਅਸੀਂ ਬਹੁਤ
ਹਾਂ।
ਤੇ ਚਲੋ ਜੀ, ਚੰਗਾ ਬੀਬੀ ਫਿਰ ਧਰਮਗੜ੍ਹ ਤੇ।
ਕਿੱਥੇ ਦੇ ਵਿਆਹੀ ਵੀ ਹੈ? ਧਰਮਗੜ੍ਹ ਤੋਂ ਗੱਡੀ
ਹਾਂ, ਚਲੋ ਬੀਬੀ ਚੰਗਾ ਫਿਰ ਨਾ।
ਚਲੋ
ਰਹਿੰਦੀ ਹੈ, ਇੱਧਰ ਤੋਂ ਹੋ ਗਿਆ, ਇੱਧਰ ਵੀ ਹੈ।
ਨਾ ਨਾ ਉਹ
ਤੇ ਦੀਦੀ ਆ ਜਿਓ ਤੁਸੀਂ, ਗੌਤਮ ਮੇਰੇ ਨਾਲ ਆ ਜਿਓ, ਮਿਲ ਜਿਓ ਸਾਨੂੰ, ਵਿੱਚ ਨੂੰ ਟਾਈਮ ਕੱਢ ਕੇ ਆ ਜਿਓ।
ਅੱਛਾ ਅੱਛਾ, ਠੀਕ ਹੈ।
ਹਾਂ, ਤੇ ਚਲੋ ਜੀ, ਮਿਲੂਗੇ ਤੁਹਾਨੂੰ ਜੀ ਅੱਗੇ ਜਾ ਕੇ ਜੀ।
ਹੁਣ
ਕੋਈ ਨਾ ਕੋਈ ਨਾ, ਮੈਂ ਫੋਨ ਕਰੂੰਗੀ ਤੁਹਾਡੀ ਡੈਡੀ ਨਾਲ ਵੀ ਗੱਲ ਕਰਾ ਦੂੰਗੀ।
ਚੰਗਾ।
ਹੂੰ ਤੇ ਲਓ ਜੀ, ਅਸੀਂ ਆ ਗਏ ਸੀਗੇ ਜੀ ਫਾਸਟ ਫੂਡ ਦੀ ਰੇਹੜੀ ਤੇ, ਤੇ ਅਸੀਂ ਉਰੇ ਲੱਗੇ ਜੀ ਕਰਵਾਉਣ ਬਰਗਰ, ਸਪਰਿੰਗ ਰੋਲ ਤੇ ਫਰੈਂਚ ਫਰਾਈਜ਼। ਤੇ ਪ੍ਰਿੰਸ ਦਾ ਕਹਿੰਦਾ ਸੀਗਾ ਵੀ ਕੁਝ ਖਾਣ ਵਾਸਤੇ ਲੈ ਚੱਲਦੇ ਆ ਜੀ ਘਰ ਨੂੰ ਜਾਣ ਤੇ ਹੋਏ।
ਕੌਣ ਮੰਗਵਾ ਰਿਹਾ?
ਤੇ ਬਰਗਰ ਕਰਵਾ ਲਏ ਸੀਗੇ ਜੀ, ਫਰੈਂਚ ਫਰਾਈਜ਼ ਕਰਵਾ ਲਏ ਸੀਗੇ ਤੇ ਸਪਰਿੰਗ ਰੋਲ। ਤੇ ਮੈਂ ਤਿੰਨ ਬਰਗਰ ਕਰਵਾ ਲਏ, ਫਰੈਂਚ ਫਰਾਈਜ਼ ਕਰਵਾ ਲਏ, ਸਪਰਿੰਗ ਰੋਲ ਸੀ, ਕਹਿੰਦਾ ਸਪਰਿੰਗ ਰੋਲ ਖਾ ਲਓ, ਠੀਕ ਹੈ। ਲਓ ਜੀ, ਇੱਧਰ ਬਣਨ ਲੱਗੇ ਜੀ ਬਰਗਰ। ਤੇ ਇਹਨਾਂ ਦੀ ਹੈਗੀ ਜੀ ਚੁੰਨੀ ਕਲਾ ਜੀ, ਤੇ ਹੈਗੀ ਹੈ ਜੀ ਇਹਨਾਂ ਦੀ।
ਵਾਲਾ ਗੱਲ ਨਾ
ਤੇ ਬਿਲਕੁਲ ਸੜਕ ਦੇ ਦੇਖੋ ਇੱਧਰ ਸਾਹਮਣੇ ਹੈ ਦੁਕਾਨਾਂ ਹੈ ਜੀ, ਤੇ ਇੱਧਰ ਇਹਨਾਂ ਦੀ ਰੇਹੜੀ ਹੈ ਜੀ। ਤੇ ਇਹਨਾਂ ਕੋਲ ਅਸੀਂ ਅੱਗੇ ਵੀ ਆਉਂਦੇ ਜੀ ਤੇ ਬਹੁਤ ਵਧੀਆ ਬਣਾਉਂਦੇ ਜੀ ਆਹ ਸਾਰਾ ਸਮਾਨ, ਯਾਨੀ ਕਿ ਇਹਨਾਂ ਕੋਲ ਚੌਮਿਨ ਵਗੈਰਾ, ਬਰਗਰ, ਫਰੈਂਚ ਫਰਾਈਜ਼ ਵਗੈਰਾ ਸਾਰਾ ਕੁਝ ਮਿਲਦਾ ਜੀ। ਤੇ ਖਾਣ ਪੀਣ ਦਾ ਸਮਾਨ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਾਉਂਦੇ ਜੀ। ਤੇ ਫਿਰ ਅਸੀਂ ਇਹਨਾਂ ਕੋਲ ਹੀ ਆਉਂਦੇ ਜੀ। ਤੇ ਮੈਂ ਕਿਹਾ ਫਿਰ ਅਸੀਂ ਹੁਣ ਖਾ ਕੇ ਤਾਂ ਜਾਊਂਗੇ ਨਹੀਂ, ਅਸੀਂ ਘਰ ਹੀ ਪੈਕ ਕਰਵਾ ਲਵਾਂਗੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਲੇਟ ਵੀ ਹੋ ਗਏ ਸੀਗੇ।
ਉਹ ਖਾ ਲੈਣੇ ਬਰਗਰ,
ਉਰੀ ਖਾ ਕੇ ਜਾਓਗੇ
ਖਰਾਬ ਹੋ ਜਾਣੇ ਬਰਗਰ ਗਿੱਲੇ ਗਿੱਲੇ।
ਤੇ ਬਰਗਰ ਖਾ ਲੈਂਦੇ ਫਿਰ, ਫਰੈਂਚ ਫਰਾਈਜ਼ ਜਾਂ ਸਪਰਿੰਗ ਰੋਲ ਲੈ ਚੱਲੂਗੇ ਘਰ ਨੂੰ। ਤੇ ਲੋ ਜੀ, ਪ੍ਰਿੰਸ ਕਹਿੰਦਾ ਵੀ ਉਰੀ ਖਾ ਕੇ ਜਾਣੇ ਜੀ ਬਰਗਰ। ਤੇ ਘਰ ਜਾਣ ਤੱਕ ਵੀ ਖਰਾਬ ਹੋ ਜਾਂਦੇ ਗਿੱਲੇ ਗਿੱਲੇ ਜੇ।
ਤੇ ਉਧਰ ਸਾਡੀ ਸਿੰਮੂ ਗੁੱਸੇ ਹੋ ਗਈ, ਉਹ ਖੜ ਗਈ ਜੀ ਜਾ ਕੇ ਪਰ, ਤੇ ਉਹਨੂੰ ਆ ਗਿਆ ਜੀ ਗੁੱਸਾ ਸਾਡੀ ਸਿੰਮੂ ਨੂੰ ਜੀ। ਆ ਜਾਓ, ਆਣਾ ਨਹੀਂ ਮਮਾ ਜਾਵੇ, ਮੈਂ ਜਾਵਾਂ, ਗੁੱਸੇ ਹੋ ਗਈ।
ਕੀ ਹੈ? ਕਾਤੇ?
ਮੈਂ ਗੋਦੀ ਚੱਕ ਲਈ।
ਆ ਜਾ, ਚੱਕ ਲਿਓ। ਕਹਿੰਦੀ ਮੈਨੂੰ ਥੱਲੇ ਨਾ ਰੱਖੋ, ਗੋਦੀ ਚੱਕ ਕੇ ਰੱਖੋ ਕਹਿੰਦੀ। ਜਿਹੜੀ ਖਾ ਕੇ ਜਾਉਂਗੇ ਬਰਗਰ ਕਰ ਲੈਂਦੇ। ਸੁੱਖ ਦਾ ਕਹਿੰਦਾ ਮੈਂ ਖਾਣਾ ਨਹੀਂ ਹੈਗਾ ਬਰਗਰ, ਫਿਰ ਮੈਂ ਤਿੰਨ ਕਰਵਾ ਲਏ ਸੀਗੇ।
ਦਲੀਪ ਨੂੰ ਜਾਣਾ।
ਤੇ ਲਓ ਜੀ, ਸਿੰਮੂ ਤੇ ਉਹਦੇ ਮਾਮਾ ਜੀ ਲੱਗੇ ਜੀ ਖਾਣ ਬਰਗਰ, ਤੇ ਸਾਡੀ ਸਿੰਮੂ ਨੂੰ ਬਰਗਰ ਖਾਣਾ ਪਸੰਦ ਨਹੀਂ ਹੈਗਾ, ਵਿੱਚ ਤੋਂ ਚੌਮਿਨ ਚੌਮਿਨ ਖਾਣਾ ਜੀ ਪਸੰਦ ਹੈ। ਤੇ ਇੱਥੇ ਸਾਡੀ ਪੈਕਿੰਗ ਹੋ ਗਈ ਸੀਗੀ। ਤੇ ਲਓ ਜੀ, ਮੇਰੇ ਕੋਲ ਵੀ ਆ ਗਿਆ ਬਰਗਰ। ਤੇ ਸੁੱਖ ਕਹਿੰਦੇ ਮੈਂ ਤਾਂ ਘਰ ਜਾ ਕੇ ਹੀ ਖਾਊਂਗਾ ਜੀ, ਘਰ ਬੈਠ ਕੇ ਸ਼ਾਂਤੀ ਨਾਲ। ਤੇ ਕਹਿੰਦੇ ਮੈਂ ਖਾਣਾ ਨਹੀਂ ਹੈਗਾ ਬਰਗਰ, ਤੇ ਮੇਰੇ ਵਾਸਤੇ ਆਪਣੇ। ਤੇ ਇਹਨਾਂ ਨੇ ਕਰਵਾਈ ਜੀ ਸਪਰਿੰਗ ਰੋਲ ਤੇ ਫਰੈਂਚ ਫਰਾਈਜ਼। ਤੇ ਘਰ ਦੀਦੀ ਹੈ ਜੀ, ਤੁਹਾਨੂੰ ਪਤਾ ਹੀ ਜਿਵੇਂ ਕਿ ਵੀ ਰੱਜੀ ਦੀਦੀ ਆਏ ਹੈ ਜੀ, ਤੇ ਉਹਨਾਂ ਵਾਸਤੇ ਵੀ ਅਸੀਂ ਬਰਗਰ ਕਰਵਾ ਲਿਆ ਸੀਗਾ ਤੇ ਨਾਲ ਦੀ ਨਾਲ ਫਰੈਂਚ ਫਰਾਈਜ਼, ਸਪਰਿੰਗ ਰੋਲ ਕਰਵਾ ਲਏ ਸੀਗੇ। ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ, ਤੇ ਮਿਲਦੇ ਆ ਜੀ ਤੁਹਾਨੂੰ ਘਰ ਜਾ ਕੇ।